ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆ ਖੇਤਾਂ ਦੀ ਸੈਰ ਕਰਨ ਜੀ। ਆ ਵੇਖੋ, ਨਰਮਾ ਚੁਗੀ ਜਾਂਦੀਆਂ ਮੇਰੀਆਂ ਭੈਣਾਂ। ਦੇਖੋ, ਇੱਧਰ ਮੈਂ ਆਪਦੇ ਆਈ ਆ ਪਿੰਡ ਜੀ ਪੇਕੇ, ਤੇ ਆ ਮੇਰੀ ਭਤੀਜੀ ਨਾਲ ਅਸੀਂ ਆਈਆਂ ਖੇਤ ਸੈਰ ਕਰਨ, ਤੇ ਹੋਰ ਸਾਡੀਆਂ ਲਾਦਾਂ ਪਿੱਛੇ ਆਈ ਜਾਂਦੀਆਂ ਜੀ। ਸਾਨੂੰ ਮੋਟਰਸਾਈਕਲ ਤੇ ਮੇਰਾ ਭਤੀਜਾ ਤਾਰ ਗਿਆ ਵੀ ਇੱਥੇ ਤੱਕ ਅਸੀਂ ਤੁਰ ਕੇ ਜਾ ਵੜਾਂਗੇ। ਮੈਂ ਕਿਹਾ ਨਾਲੇ ਬਣਾ ਲਾਂਗੇ Blog. ਤੇ ਅਸੀਂ ਜਾਈ ਜਾਂਦੇ ਹਾਂ ਜੀ, ਤੇ ਵਿਚਾਰੀਆਂ ਨਾਲ ਗੱਲਾਂ ਕਰੀ ਜਾਂਦੇ ਨਾਲੇ। ਆ ਦੇਖੋ ਜੀ, ਦੁਪਹਿਰ ਵਾਲੀ ਪਤਾ ਨਹੀਂ ਕੀ ਚੁਗਲੀਆਂ ਕਰੀ ਜਾਂਦੀਆਂ, ਗੱਲਾਂ ਕਰਦੀਆਂ ਜੀ। ਦੇਖੋ, ਨਰਮੇ ਹੋਏ ਪਏ, ਕਿੰਨੇ ਸੋਹਣੇ ਖਿੜੇ ਪਏ ਆ, ਕਿੰਨੇ ਸੋਹਣੇ ਨਰਮੇ ਖਿੜੇ ਪਏ ਆ ਜੀ। ਦੇਖੋ ਜੀ, ਤਾਂ ਮੇਰਾ ਵੀ ਬਾਹਲਾ ਕਰੀ ਜਾਂਦਾ ਵੀ ਮੈਂ ਇਹਨਾਂ ਨਾਲ ਲੱਗ ਜਾ ਨਰਮਾ ਚੁਗਣਾ, ਤੇ ਪਰ ਚੁਗ ਨਹੀਂ ਸਕਦੀ ਇਹਨਾਂ ਨਾਲ ਮੈਂ। ਜੇ ਮੇਰੀਆਂ ਕੋਈ ਸਹੇਲੀਆਂ ਵੇਲੀਆਂ ਹੁੰਦੀਆਂ, ਮੈਂ ਚੁਗ ਲਾਦੀ। ਤੇ ਆ ਵੇਖੋ, ਛੋਟਾ ਛੋਟਾ ਨਰਮਾ ਜੀ, ਪੱਤੇ ਵੀ ਘੱਟ ਆ ਤੇ ਫੁੱਟ ਵਾਲੇ ਆ। ਇਹ ਕਿੰਨਾ ਸੋਹਣਾ ਦੇਖੋ ਜੀ। ਤੇ ਮੈਂ ਅੱਜ ਆਈ ਹਾਂ ਪਹਿਲੀ ਵਾਰੀ ਖੇਤ ਕਿੰਨੇ ਚਿਰ ਤੋਂ, ਤੇ ਅਸੀਂ ਬਹੁਤ ਟਾਈਮ ਹੋ ਗਿਆ ਜੀ ਖੇਤ ਨਹੀਂ ਆਏ ਸੀਗੇ। ਤੇ ਅਸੀਂ ਪਹਿਲਾਂ ਤਾਂ ਬੀਜਦੇ ਬੂਜਦੇ ਸੀ ਨਰਮਾ, ਹੁਣ ਅਸੀਂ ਵੀ ਛੱਡਤਾ ਨਰਮਾ ਬੀਜਣ ਨੂੰ, ਪੇਕੇ ਪਿੰਡ ਬੀਜਦੇ ਸੀ। ਤੇ ਆ ਦੇਖੋ, ਹੁਣ ਦੇਖੋ ਕਿੰਨਾ ਸੋਹਣਾ, ਦੇਖੋ ਜੀ ਨਰਮਾ। ਤੇ ਕਹਿੰਦੇ ਹੁੰਦੇ ਜਿਹਨੇ ਤਾਂ ਨਰਮਾ ਚੁਗਿਆ ਹੁੰਦਾ, ਉਹਦਾ ਤਾਂ ਜੀ ਕਰਦਾ ਹੀ ਆ ਜੀ ਨਰਮਾ ਚੁਗਣ ਨੂੰ, ਹਨਾ। ਤੇ ਮੇਰਾ ਤਾਂ ਜੀ ਕਰਦਾ ਬਹੁਤ ਨਰਮਾ ਚੁਗਣ ਨੂੰ। ਤੇ ਤੁਸੀਂ ਦੇਖੀ ਚੱਲੋ ਨਰਮੇ ਦਾ ਕਿੰਨਾ ਨਜ਼ਾਰਾ, ਦੇਖੋ ਕਿੰਨਾ ਸੋਹਣਾ। ਐਤਕੀ ਨਰਮੇ ਸੋਹਣੇ ਬਹੁਤ ਜੀ, ਫੁੱਟ ਵੀ ਬਹੁਤ ਵੱਡੇ ਵੱਡੇ ਆ। ਤੇ ਇੱਧਰਲੀ ਸਾਈਡ ਹੋ ਜੀ, ਪਿੱਛੇ ਬੁਲਟ ਮੋਟਰਸਾਈਕਲ ਆਉਂਦਾ ਜੀ, ਮੋਟਰਸਾਈਕਲ ਕਿਤੇ ਹੋਰ ਪੀਚਰਾ ਕੱਢ ਕੇ ਤੁਰ ਜੇ। ਇੱਧਰ ਵੀ ਦੇਖੋ ਜੀ, ਕਿੰਨੇ ਸੋਹਣੇ ਨਰਮੇ ਆ। ਇੱਧਰ ਵੀ ਭੈਣਾਂ ਲੱਗੀਆਂ ਪਈਆਂ, ਹੋ ਦੂਰ ਸਾਰੀਆਂ। ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਸਾਰੇ ਕਿਤੇ ਲੱਗੇ ਪਏ ਆ ਨਾ ਨਰਮਾ ਚੁਗਣ, ਹਨਾ ਪੂਜੇ? ਤਾਂ ਸਾਡੀ ਕੁੜੀ ਜੀ ਤਾਂ ਵਿਹਲੀ ਫਿਰਦੀ ਰਹਿੰਦੀ ਘਰੇ, ਆਏ ਨਹੀਂ ਵੀ ਐਡੀ ਐਡੀਆਂ ਕੁੜੀਆਂ ਕਮਾਂਟਲ ਕਮਾਂਟਲ ਨਰਮਾ ਚੁਗਦੀਆਂ ਤੇ ਮੈਂ ਚੁਗ ਆਇਆ ਕਰਾਂ। ਤੂੰ ਜਾਂਦੀ ਕਿਉਂ ਨਹੀਂ ਹੁੰਦੀ? ਹਾਏ, ਕਾਹਤੋਂ ਨਹੀਂ ਜਾਂਦੀ ਨਰਮਾ ਚੁਗਣ? ਕਿ ਭੁੰਡੀਆਂ ਤੋਂ ਡਰ ਲੱਗਦਾ? ਭੁੰਡੀਆਂ ਤੇ ਕੋਈ ਸੂੰਡੀਆਂ ਤੋਂ?
ਦੋਨਾਂ ਤੋਂ ਡਰ ਲੱਗਦਾ।
ਸੂੰਡੀਆਂ ਤੋਂ। ਹਾਏ, ਕਿੰਨਾ ਖਿੜਿਆ ਪਿਆ ਤਾਂ ਇੱਕ ਵਾਰੀ ਵੀ ਨਹੀਂ ਚੁਗਿਆ ਲੱਗਦਾ, ਹਨਾ ਪੂਜੇ? ਹਨਾ, ਲੱਗਦਾ ਤਾਂ ਹੀ ਆ ਨਾ। ਤੇ ਆ ਵੇਖੋ ਜੀ, ਕਿੰਨਾ ਸੋਹਣਾ ਨਰਮਾ। ਇੱਧਰ ਸਾਡੇ ਪਿੰਡ ਦੇ ਆਈ ਜਾਂਦੇ ਰਹਿੰਦੇ ਜੀ ਰਿਫਾਈਨਰੀ ਚੋਂ। ਇੱਧਰ ਰਿਫਾਈਨਰੀ ਪੈਂਦੀ ਹੈ ਜੀ, ਟਾਊਨਸ਼ਿਪ ਵੱਜਦਾ ਉਹ, ਮਤਲਬ ਚੰਡੀਗੜ੍ਹ ਦਾ ਮਾਹੌਲ ਹੀ ਹੈ ਜੀ ਇੱਧਰ ਸਾਰਾ। ਤੁਹਾਨੂੰ ਦਿਖਾਵਾਂਗੇ ਜੇ ਆਇਆ ਤਾਂ ਇੱਧਰੋਂ ਚੰਡੀਗੜ੍ਹ ਵਾਂਗੂ ਕੋਠੀਆਂ, ਤੇ ਤੁਹਾਨੂੰ ਦਿਖਾਵਾਂਗੇ ਉਹ ਵੀ। ਐਂ ਲੱਗਦਾ ਜਿਵੇਂ ਸ਼ਹਿਰ ਹੁੰਦਾ ਕੋਈ, ਤੇ ਅੰਦਰੋਂ ਤਾਂ ਸ਼ਹਿਰ ਵਰਗਾ ਹੀ ਆ ਉਹ ਵੀ, ਬਾਹਰੋਂ ਇਹ ਖੇਤਾਂ ਦਾ ਨਜ਼ਾਰਾ ਹੈਗਾ, ਮਤਲਬ ਪਿੰਡ ਆ। ਆ ਵੇਖੋ ਜੀ, ਇੱਧਰ ਜ਼ੂਮ ਕਰਕੇ ਦਿਖਾਉਣੇ ਤੁਹਾਨੂੰ। ਆਹ ਸੀ ਜਿੱਥੋਂ ਤੱਕ ਸਾਡੀ ਵੀਡੀਓ ਜਾਂਦੀ ਆ ਤਾਂ ਤੁਸੀਂ ਜ਼ਰੂਰ ਦੇਖਿਓ। ਸਾਡਾ ਪਿੰਡ ਸ਼ਹਿਰ ਨਾਲੋਂ ਵੀ ਘੱਟ ਨਹੀਂ ਹੈਗਾ ਕੋਈ, ਚੰਡੀਗੜ੍ਹ ਨਾਲੋਂ ਜੀ। ਆ ਤੁਸੀਂ ਦੇਖੀ ਜਾਂਦੇ ਨਾ, ਉਹ ਸਾਰੀਆਂ ਕੋਠੀਆਂ ਰਹਿਣ ਵਹਿਣ ਵਾਲੀਆਂ ਕੋਠੀਆਂ ਜੀ, ਹਵੇਲੀਆਂ ਪਾਈਆਂ ਹੋਈਆਂ, ਚਾਰ ਚਾਰ ਪੰਜ ਪੰਜ ਮੰਜ਼ਲੀ, ਛੇ ਛੇ ਮੰਜ਼ਲੀ ਕੋਠੀਆਂ ਪਾਈਆਂ ਹੋਈਆਂ ਗਾ। ਤੇ ਇਹ ਸਾਰਾ ਚੰਡੀਗੜ੍ਹ ਨਾਲੋਂ ਕੋਈ ਘੱਟ ਨਹੀਂ ਹੈਗਾ। ਬਹੁਤ ਸੋਹਣਾ ਵਿਊ ਇੱਧਰ। ਤੇ ਇਹ ਇੱਕ ਨਾ ਅੱਜ ਧੁੰਦ ਜੀ, ਧੂੰਆਂ ਜਿਹਾ ਚੜਿਆ ਪਿਆ ਜੀ, ਇਹ ਪੜਾਕੇ ਪੜੂਕਿਆਂ ਦਾ ਵੀ ਕੁਛ, ਪਰਾਲੀ ਨੂੰ ਅੱਗ ਲਾਈ ਜਾਂਦੇ ਲੋਕ, ਤੇ ਇਹਦਾ ਕਰਕੇ ਧੂੰਆਂ ਵਾਲਾ ਚੜਿਆ ਪਿਆ, ਦੀਂਹਦੇ ਘੱਟ ਆ ਨਾ।
ਤੇ ਜਦੋਂ ਅੰਦਰ ਜਾ ਕੇ ਦੇਖਦੇ ਹਾਂ ਆਪਾਂ ਟਾਊਨਸ਼ਿਪ ਦੇ ਵਿੱਚੋਂ, ਬਹੁਤ ਸੋਹਣਾ ਵਿੱਚੋਂ ਵਿਊ ਆ ਦੇਖਣ ਵਾਸਤੇ, ਬਹੁਤ ਸੋਹਣੀਆਂ ਚੀਜ਼ਾਂ ਦੇਖਣ ਵਾਸਤੇ, ਪਾਰਕਿੰਗਾਂ ਬਹੁਤ ਸੋਹਣੀਆਂ, ਲਿਫਟਾਂ ਲੁਫਟਾਂ ਲੱਗੀਆਂ। ਆਹ ਦੇਖੋ ਇੱਧਰਲਾ ਨਰਮਾ ਬੜਾ ਸੋਹਣਾ ਖਿੜਿਆ ਪਿਆ। ਚੱਲ ਨੀ ਪੂਜਾ, ਚੁਗਲ ਗਏ ਨੀ ਆਪਾਂ ਤਾਂ, ਮੈਂ ਤਾਂ ਕਹਿੰਦੀ ਆ ਸਿਲਾ ਚੁਗਲ ਗਏ।
ਸਿਲਾ ਲੈ ਕੇ ਚੱਲੀਏ।
ਪਹਿਲਾਂ ਹਾਂ ਸਿਲਾ ਸੁਲਾ ਚੁਗਦੇ ਹੁੰਦੇ ਸੀ ਜੀ, ਆਹ ਵੇ ਸਿਲਾ ਚੁਗਦੇ ਅਸੀਂ ਤਾਂ। ਚੁਗਣ ਦੇਣਗੇ ਇੱਥੇ ਹੀ ਸੱਟ ਲੈਣਗੇ ਕੋਈ, ਕਹਿਣਗੇ ਸਿੱਟੋ ਇੱਥੇ ਨਰਮਾ। ਤੁਹਾਨੂੰ ਕਿਹਨੇ ਆਖਿਆ ਸਿਲਾ ਗਾ? ਕੋਈ ਨਰਮਾ ਹੀ ਚੁਗਵਾ ਲਓ ਸਾਥੋਂ, ਕੋਈ ਚੁਗਵਾ ਲਓ ਭਾਈ ਨਰਮਾ ਸਾਥੋਂ ਕੋਈ। ਨਰਮਾ ਚੁਗਵਾ ਲੈ ਨਰਮਾ। ਊਂ ਤਾਂ ਭਾਈ ਸਾਨੂੰ ਕੋਈ ਕਹਿੰਦਾ ਨੀ ਨਰਮਾ ਚੁਗ ਦੋ। ਨਰਮਾ ਚੁਗਵਾ ਲੈ ਨਰਮਾ, ਹੋਕਾ ਹੀ ਮਾਰਨਾ ਪਊਗਾ ਹਨਾ। ਤੇ ਇੱਥੇ ਖੇਤਾਂ 'ਚ ਵੀ ਹੈ ਨਹੀਂ ਜੀ ਕੋਈ ਵੀ ਇੱਥੇ ਨੇੜੇ ਤੇੜੇ ਤਾਂ। ਪਾਪਾ ਕਿੱਥੇ ਆ ਪੂਜਾ? ਹੋ ਸੇ ਨਾ ਇੱਧਰ ਮੇਰੇ ਪਾਪਾ ਵੀ ਫਿਰਦੇ ਜੀ, ਦੂਰ ਆ ਖੇਤ ਬਾਹਲੀ ਦੂਰ ਆ, ਉਹ ਕਿਸੇ ਜ਼ਿਮੀਂਦਾਰਾਂ ਦੇ ਦਿਹਾੜੀ ਆਏ ਨਾ, ਤੇ ਦੂਰ ਸਾਰੇ ਫਿਰਦੇ ਆ ਜੀ।
ਉਹ ਸੀ।
ਤੇ ਇੱਧਰ ਜੀ ਸਰਪੰਚ ਫਿਰਦੇ ਨੇ, ਸਰਪੰਚਾਂ ਦਾ ਖੇਤ ਆ ਜੀ ਆਹ, ਸਾਡੇ ਪੁਰਾਣੇ ਸਰਪੰਚ ਹੁੰਦੇ ਸੀ। ਤੇ ਇੱਧਰ ਵੇਖੋ ਜੀ, ਹਾਂ ਇੱਧਰ ਇਹ ਤਾਂ ਫਿਰ ਇੱਧਰ ਵੀ ਤਾਂ ਔਖਾ ਹੀ ਹੋ ਗਿਆ ਫਿਰਦੇ ਆ। ਚਲੋ ਜੀ ਠੀਕ ਆ। ਤੇ ਇੱਧਰ ਆਈ ਜਾਂਦਾ ਜੀ ਸਰਪੰਚ ਪੁਰਾਣਾ, ਤੇ ਆਖੋ ਕਿਹਨਾਂ ਦੀ ਕੁੜੀ ਆ ਹੈਂ?
ਭੋਲੇ ਚੂਹੇ ਦੀ।
ਮੈਂ ਆਖੂੰਗੀ ਭੋਲੇ ਚੂਹੇ ਦੀ ਕੁੜੀ ਆ ਜੀ। ਭਾਪੇ ਕੋਲ ਚੱਲ ਕੇ ਕਿਰਪਾਨ ਲੱਗੀ ਉੱਥੇ।
ਤੂਰੀ ਬਾਬਾ ਉਹ
ਚਲੋ ਜੀ ਠੀਕ ਆ, ਸਾਡਾ Blog ਦੇਖਣ ਵਾਸਤੇ ਧੰਨਵਾਦ ਹੈ ਤੁਹਾਡਾ ਗਾ।
ਚੱਲ ਮੈਂ ਉਹ ਕੱਢਦੇ ਆ। ਉਹ ਜੇ ਗੋ।
ਹਾਂ ਨਿਉਲਾ।
ਨਾ।
ਤੇ ਸਾਡਾ Blog ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਸਾਡੇ Blog ਦੇ ਨਾਲ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।